ਸਫਾਈ ਤਾਂ ਪੰਚਾਇਤ ਕਰਾ ਰਹੀ ਹੈ ਜੀ। ਸਰਕਾਰ ਨੇ ਪੰਚਾਇਤ ਨੂੰ ਕਿਹਾ ਵੀ ਤੁਸੀਂ ਸਫਾਈ ਕਰਾਓ, ਪਰ ਅਸੀਂ ਇਹ ਸਫਾਈ ਤੋਂ ਵੀ ਖੁਸ਼ ਨਹੀਂ ਹੈਗੇ, ਕਿਉਂ ਇਹ ਸਫਾਈ ਪੂਰੀ ਪ੍ਰੋਪਰ ਨਹੀਂ ਹੋ ਰਹੀ।
ਪਹਿਲੀ ਗੱਲ ਤਾਂ ਸਰਕਾਰ ਕਿਉਂ ਨਹੀਂ ਲਾ ਰਹੀ? ਸਰਕਾਰ ਦੀ ਜ਼ਿੰਮੇਵਾਰੀ ਹੈ ਕਿਸਾਨਾਂ ਦਾ ਸਾਥ ਦੇਣ ਦੀ।
ਦੱਸੋ ਕਿਸਾਨ ਕਿੱਧਰ ਨੂੰ ਜਾਊਗਾ ਜੀ? 7 ਕਿੱਲੇ ਮੇਰੇ ਠੇਕੇ ਤੇ ਜ਼ਮੀਨ ਦੇ ਲਏ ਹੋਏ ਤੇ ਜੀ, ਸਾਰੀ ਜੀਰੀ ਮਰ ਗਈ ਤੇ ਹੁਣ ਦੁਬਾਰਾ ਲਵਾਈ ਹੈ ਜੀ।
ਨਹੀਂ, ਇਸ ਤੋਂ ਪਹਿਲਾਂ ਸਰਕਾਰਾਂ ਰਹੀਆਂ, ਅਕਾਲੀ ਦਲ ਦੀ ਰਹੀ ਆ, ਕਾਂਗਰਸ ਦੀ ਰਹੀ ਆ, ਕੀ ਲੱਗਦਾ ਹੈ ਜਾਂ ਕਦੇ ਹੋਇਆ?
ਪਹਿਲਾਂ ਜੀ ਪਹਿਲਾਂ ਮੱਖਣ ਸਿੰਘ ਲਾਲਕਾ ਹਲਕਾ ਇੰਚਾਰਜ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਜੀ। ਉਹ ਸਾਨੂੰ ਕਹਿਣ ਦੀ ਵੀ ਲੋੜ ਨਹੀਂ ਪਈ, ਇੱਕ ਮਹੀਨਾ ਪਹਿਲਾਂ ਸਫਾਈ ਹੋ ਕੇ ਰੈਡੀ ਹੋ ਜਾਂਦੇ, ਸਾਰੇ ਬੰਦੇ ਖੜੇ ਪੁੱਛ ਲਓ। ਇਹ ਸਰਕਾਰ ਨੇ ਤਾਂ ਅਸੀਂ ਹੁਣ ਮਹੀਨੇ ਦੇ
ਹੱਥ ਖੜੇ ਕਰਾ ਦੇ। PTC news ਵੱਲੋਂ ਇਸ ਸਾਲ ਮਾਨਸੂਨ ਤੋਂ ਪਹਿਲਾਂ ਕਿਸਾਨਾਂ ਦੀ ਵੱਡੀ ਸਮੱਸਿਆ ਡਰੇਨੇਜ ਦੀ ਸਫਾਈ ਨਾ ਲੈ ਕੇ ਲਗਾਤਾਰ ਖਬਰ ਨਸ਼ਰ ਕੀਤੀ ਜਾ ਰਹੀ ਹੈ। ਕਿਸਾਨਾਂ ਦੀ ਸਮੱਸਿਆ ਸਰਕਾਰ ਤੱਕ ਪਹੁੰਚਾਈ ਜਾ ਰਹੀਆਂ। ਤਸਵੀਰਾਂ ਨਾਭੇ ਦੇ ਕਕਰਾਲੇ ਪਿੰਡ ਦੀਆਂ ਨੇ। ਪਹਿਲਾਂ ਤਸਵੀਰਾਂ ਦੇਖ ਲਓ, ਨਾਭੇ ਦੇ ਪਿੰਡ ਕਕਰਾਲੇ ਦੀਆਂ ਨੇ, ਜਿੱਥੇ ਡਰੇਨੇਜ ਦੀ ਸਫਾਈ ਜਿਹੜੀ ਕੀਤੀ ਜਾ ਰਹੀ ਹੈ, ਇਹ ਸਫਾਈ ਸਰਕਾਰ ਵੱਲੋਂ ਨਹੀਂ, ਉਲਟਾ ਪਿੰਡ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਇਸ ਸਾਲ ਕਿਸਾਨਾਂ ਦਾ ਨੁਕਸਾਨ ਨਾ ਹੋ ਜਾਵੇ, ਜਿਸ ਕਰਕੇ ਡਰੇਨੇਜ ਦੀ ਸਫਾਈ ਪੰਚਾਇਤਾਂ ਖੁਦ ਕਰਵਾਉਣਗੀਆਂ। ਤੁਸੀਂ ਲੈਟਰ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਸਰਕਾਰ ਬੇਬਸ ਨਜ਼ਰ ਆ ਰਹੀ ਆ ਪੈਸਿਆਂ ਦੀ ਕਮੀ ਕਰਕੇ। ਜਿਸ ਇੱਕ ਪਾਸੇ ਭਾਵੇਂ ਕਿ ਸਰਕਾਰ ਇਹ ਕਹਿਣ ਨੂੰ ਤਿਆਰ ਨਹੀਂ ਫੰਡਾਂ ਦੀ ਕਮੀ ਪੰਜਾਬ ਦੇ ਵਿੱਚ ਹੈ, ਤੇ ਲੇਕਿਨ ਦੂਜੇ ਪਾਸੇ ਵਿਭਾਗ ਦੇ ਅਧਿਕਾਰੀਆਂ ਨੇ ਵੀ PTC news ਨਾਲ ਗੱਲ ਕਰਦੇ ਹੋਏ ਸਾਫ਼ ਕੀਤਾ ਵੀ ਇਸ ਸਾਲ ਜਿਹੜੇ ਡਰੇਨੇਜ ਦੀ ਸਫਾਈ ਨੂੰ ਲੈ ਕੇ ਕੋਈ ਪੈਸਾ ਜਾਰੀ ਨਹੀਂ ਹੋਇਆ, ਜਿਸ ਕਰਕੇ ਸਫਾਈ ਨਹੀਂ ਹੋਵੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ nabha ਦੇ ਪਿੰਡ ਕਕਰਾਲੇ ਦੀਆਂ ਨੇ, ਜਿੱਥੇ ਹਾਲੇ ਤੱਕ ਸਫਾਈ ਨਹੀਂ ਸ਼ੁਰੂ ਕਰਵਾਈ ਗਈ ਤੇ ਉਲਟਾ ਪੰਚਾਇਤਾਂ ਨੂੰ ਹੀ ਇੱਕ ਲੈਟਰ ਜਾਰੀ ਕੀਤਾ ਗਿਆ ਵੀ ਇਹ ਸਫਾਈ ਕਰਾਈ ਜਾਵੇ। ਇਹ ਜਿਹੜੀ ਸਫਾਈ ਆ ਇਹ ਵੀ ਜੀਸੀਬੀ ਨਾਲ ਹੋ ਰਹੀ ਆ, ਜਦਕਿ ਫੋਗ ਲਾਈਨ ਦੀ ਲੋੜ ਆ, ਕਿਉਂਕਿ ਪੂਰੀ ਸਫਾਈ ਨਹੀਂ ਹੋ ਰਹੀ, ਤਕਰੀਬਨ ਅੱਧੇ ਕੀ ਚੋਏ ਦੀ ਜਿਹੜੀ ਸਫਾਈ ਹੋ ਰਹੀ ਆ, ਜਿਸ ਕਰਕੇ ਕਿਸਾਨ ਹੁਣ ਜਿਹੜੇ ਬੇਬਸ ਨਜ਼ਰ ਆ ਰਹੇ ਨੇ, ਜਿੱਥੇ ਪਹਿਲਾਂ ਹੀ ਕਈ ਤਕਰੀਬਨ ਸੈਂਕੜੇ ਏਕੜ ਜਿਹੜੀ ਫਸਲ ਹੈ ਇਹਨਾਂ ਦੀ ਡੁੱਬ ਗਈ ਸੀ ਇਸ ਡਰੇਨ ਕਰਕੇ, ਉਹਨਾਂ ਨੂੰ ਦੁਬਾਰਾ ਮਹਿੰਗੇ ਭਾਅ ਦੇ ਉੱਪਰ ਪਨੀਰੀ ਲੈ ਕੇ ਮਹਿੰਗੇ ਭਾਅ ਦੀ ਲੇਬਰ ਲਗਾ ਕੇ ਦੁਬਾਰਾ ਝੋਨਾ ਲਗਾਉਣਾ ਪਿਆ ਤੇ ਹੁਣ ਇਹਨਾਂ ਨੂੰ ਦੁਬਾਰਾ ਡਰ ਸਤਾ ਰਿਹਾ, ਕਿਉਂਕਿ ਜਿਸ ਤਰ੍ਹਾਂ ਦੀ ਸਫਾਈ ਹੋ ਰਹੀ ਹੈ, ਆਉਣ ਵਾਲੇ ਮੀਂਹਾਂ ਦੇ ਵਿੱਚ ਜਦੋਂ ਮਾਨਸੂਨ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਦਸਤਕ ਦੇਵੇਗਾ, ਇਹ ਪਾਣੀ ਦੁਬਾਰਾ ਇਹਨਾਂ ਦੀ ਫਸਲਾਂ ਤੇ ਮਾਰ ਕਰੇਗਾ। ਤੁਸੀਂ ਸਿੱਧੇ ਤੌਰ ਤੇ ਜੇ ਦੇਖ ਸਕਦੇ ਹੋ, ਇੱਥੇ ਦੇ ਕਿਸਾਨਾਂ ਨੇ ਪੰਜਾਬ ਸਰਕਾਰ ਖਿਲਾਫ ਰੋਸ ਜ਼ਾਹਿਰ ਕੀਤਾ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਜਦੋਂ ਪੰਜਾਬ ਦੀ ਸਰਕਾਰ ਨੇ ਕਿਸਾਨਾਂ ਦੇ ਉਲਟ ਪੰਚਾਇਤਾਂ ਨੂੰ ਹੀ ਇੱਕ ਫਰਮਾਨ ਜਾਰੀ ਕਰ ਦਿੱਤਾ ਵੀ ਤੁਸੀਂ ਸਫਾਈ ਆਪਣੇ ਤੌਰ ਤੇ ਕਰਾਓ, ਤੇ ਹੁਣ ਜਿਹੜੀ ਸਫਾਈ ਹੈ ਇਹ ਚੰਗੀ ਤਰ੍ਹਾਂ ਨਹੀਂ ਹੋ ਰਹੀ, ਜਿਸ ਕਰਕੇ ਕਿਸਾਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ, ਜਿਸ ਦਾ ਜਵਾਬ ਪੰਜਾਬ ਸਰਕਾਰ ਦੇਵੇਗੀ। ਕਿੰਨਾ ਕੁ ਫਾਇਦਾ ਕੀਤਾ ਜੀ ਤੇ ਸਫਾਈ ਕੌਣ ਕਰਾ ਰਿਹਾ?
ਸਫਾਈ ਤਾਂ ਪੰਚਾਇਤ ਕਰਾ ਰਹੀ ਹੈ ਜੀ। ਸਰਕਾਰ ਨੇ ਪੰਚਾਇਤ ਨੂੰ ਕਿਹਾ ਵੀ ਤੁਸੀਂ ਸਫਾਈ ਕਰਾਓ, ਪਰ ਅਸੀਂ ਇਹ ਸਫਾਈ ਤੋਂ ਵੀ ਖੁਸ਼ ਨਹੀਂ ਹੈਗੇ, ਕਿਉਂ ਇਹ ਸਫਾਈ ਪੂਰੀ ਪ੍ਰੋਪਰ ਨਹੀਂ ਹੋ ਰਹੀ।
ਇਹ ਤਾਂ ਸਿਰਫ ਇੱਕ ਖਾਨਾ ਪੂਰਤੀ ਆ। ਪਹਿਲਾਂ ਸਾਡੀਆਂ ਜੀਰੀਆਂ ਡੁੱਬ ਗਈਆਂ ਜੀ, ਅਸੀਂ ਦੁਬਾਰੇ ਲਾਈਆਂ ਨੇ। ਆਹ ਸਾਰਾ ਏਰੀਆ ਸਾਡਾ ਡੁੱਬ ਗਿਆ। ਹੁਣ ਦੁਬਾਰੇ ਬਈਆਂ ਤੋਂ ਵੀ ਕਹਿ ਕਹਿ ਕੇ ਮਸਾਂ ਸਾਨੂੰ ਪਨੀਰੀਆਂ ਨਹੀਂ ਮਿਲਦੀਆਂ, ਜੀਰੀਆਂ ਲਵਾਈਆਂ ਨੇ ਜੀ। ਗੰਦਾ ਪਾਣੀ ਟਰੈਕਟਰਾਂ ਨਾਲ ਕੱਢਿਆ ਤੇ ਬਰਸਾਤ ਫੇਰ ਸਿਰ ਤੇ ਆ। ਸਫਾਈ ਦਾ ਪੂਰਾ ਤੁਸੀਂ ਹਾਲ ਦੇਖ ਲਓ ਵੀ ਕੀ ਆ। ਪੰਚਾਇਤਾਂ ਵੀ ਕੀ ਕੀ ਕਰਨਗੀਆਂ, ਪਿੰਡ ਦੀ ਸਫਾਈ ਕਰਨਗੀਆਂ ਕਿ ਡਰੇਨਾਂ ਸਮਾਰਨਗੀਆਂ?
ਨਹੀਂ, ਇਹ ਜੀਸੀਬੀ ਨਾਲ ਸਾਫ਼ ਹੋ ਰਹੀ ਹੈ। ਪੋਪਲਾਈਨ ਦੀ ਗੱਲ ਕੀਤੀ ਗਈ ਹੈ ਲੈਟਰ ਦੇ ਵਿੱਚ, ਪੋਪਲਾਈਨ ਕਿਉਂ ਨਹੀਂ ਲਾਈ ਪੰਚਾਇਤ ਨੇ? ਪਹਿਲੀ ਗੱਲ ਤਾਂ ਸਰਕਾਰ ਕਿਉਂ ਨਹੀਂ ਲਾ ਰਹੀ? ਸਰਕਾਰ ਦੀ ਜ਼ਿੰਮੇਵਾਰੀ ਹੈ ਕਿਸਾਨਾਂ ਦਾ ਸਾਥ ਦੇਣ ਦੀ।
ਕਿਸਾਨਾਂ ਦਾ ਸਾਥ ਦੇਣ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਪਰ ਇਹ ਪੌਕਲੈਨ ਪਤਾ ਨਹੀਂ ਇਹਨਾਂ ਨੇ ਕਿਉਂ ਨਹੀਂ ਲਾਈ ਜੀ। ਪੰਚਾਇਤਾਂ ਤੇ ਸਿੱਟਤਾ, ਪੰਚਾਇਤਾਂ ਨੂੰ ਜੇਸੀਬੀ ਮਿਲੀ, ਇਹਨਾਂ ਨੇ ਜੇਸੀਬੀ ਲਾਤੀ, ਪਰ ਇਹ ਥੋੜਾ ਹੀ ਸਾਫ਼ ਕਰ ਰਹੀ ਆ। ਇਹਨਾਂ ਦਾ ਖਾਲ ਖਾਲ ਵਿੱਚ ਦੀ ਪਾਣੀ ਲੰਘਦਾ ਜਾਂਦਾ ਜੀ, ਜਿੰਨਾ ਕਿ ਇਹ ਸਾਫ਼ ਕਰ ਰਹੀ ਆ। ਅਸੀਂ ਸਰਕਾਰ ਤੋਂ ਨਾ ਖੁਸ਼ ਹਾਂ ਜੀ। ਸਰਕਾਰ ਬਿਲਕੁਲ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ। ਜੇ ਕਿਤੇ ਧਰਨਾ ਮੁਜ਼ਾਹਰਾ ਕਰਦੇ ਨੇ ਕਿਸਾਨ, ਉਹਨਾਂ ਤੇ ਲਾਠੀ ਚਾਰਜ ਕਰਦੀ ਆ। ਇਹੋ ਜਿਹੀਆਂ ਗੱਲਾਂ ਵੱਲ ਸਰਕਾਰ ਦਾ ਧਿਆਨ ਨਹੀਂ ਹੈਗਾ। ਦੱਸੋ ਕਿਸਾਨ ਕਿੱਧਰ ਨੂੰ ਜਾਊਗਾ ਜੀ? 7 ਕਿੱਲੇ ਮੇਰੇ ਠੇਕੇ ਤੇ ਜ਼ਮੀਨ ਦੇ ਲਏ ਹੋਏ ਤੇ ਜੀ, ਸਾਰੀ ਜੀਰੀ ਮਰ ਗਈ ਤੇ ਹੁਣ ਦੁਬਾਰਾ ਲਵਾਈ ਹੈ ਜੀ।
ਤੁਸੀਂ ਵੀ ਸਰਪੰਚੀ ਕੀਤੀ ਆ ਜੀ, ਕੀ ਲੱਗਦਾ ਕਦੇ ਅੱਜ ਤੱਕ ਇਹੋ ਜਿਹੇ ਫਰਮਾਨ ਜਾਰੀ ਹੋਏ ਨੇ ਵੀ ਪੰਚਾਇਤਾਂ ਹੀ ਸਾਫ਼ ਕਰਾਉਣ?
ਨਹੀਂ ਨਹੀਂ, ਬਿਲਕੁਲ 1% ਵੀ ਨਹੀਂ ਅੱਜ ਤੱਕ। ਇਹ ਤਾਂ ਪਹਿਲੀ ਵਾਰ ਦੇਖ ਰਹੇ ਹਾਂ ਵੀ ਜਿਹੜਾ ਪੰਚਾਇਤਾਂ ਨੂੰ ਥੋਪਤਾ ਜੀ ਇਹ ਵੀ ਇਹ ਜਿਹੜਾ ਵੀ ਸਫਾਈ ਨਾਲਿਆਂ ਦੀ, ਇਹਦਾ ਪਤਾ ਸਾਨੂੰ ਕੱਲ੍ਹ ਲੱਗਿਆ ਜੀ।
ਗੇਸ ਨਾ ਪਵੇ
ਕੱਲ੍ਹ ਸਾਨੂੰ ਇਸ ਕਰਕੇ ਪਤਾ ਲੱਗਿਆ ਜਦੋਂ ਊਂ ਤਾਂ ਸਾਡਾ ਚੱਲਦਾ 15 ਦਿਨ ਦਾ ਐਸਡੀਐਮ ਸਾਹਿਬ ਨਾਲ ਝਗੜਾ ਹੀ ਸਾਡਾ, ਰੋਜ਼ ਕੋ ਤੂੰ ਤੂੰ ਮੈਂ ਹੋ ਜਾਂਦੀ ਹੈ ਜੀ। ਮੈਡਮ ਨੂੰ ਫੋਨ ਲਾਉਂਦੇ ਆ, ਮਸ਼ੀਨਾਂ ਆ ਗਈਆਂ ਜੀ, ਕਰਾਉਂਦੇ ਆ ਜੀ। ਫਿਰ ਅਸੀਂ ਜਦੋਂ 5-7 ਦਿਨ ਮੈਡਮ ਐਸਡੀਐਮ ਸਾਹਿਬ ਨੇ ਸਾਨੂੰ ਰਾਹ ਨਾ ਦਿੱਤਾ, ਫਿਰ ਅਸੀਂ ਮੈਡਮ ਏਡੀਸੀ ਦੀ ਫੋਟੋ ਲੱਗੀ ਵੀ ਸੀ ਵੀ ਸੋ ਇੱਥੇ ਆਪਣੇ ਭੋੜੇ ਸਾਹਿਬ ਤੋਂ ਆ ਕੇ ਮੁੜ ਗਏ। ਅਸੀਂ ਦੂਸਰੇ ਦਿਨ ਉਹਨਾਂ ਨੂੰ ਕਾਲ ਕਰ ਲਈ ਵੀ ਮੈਡਮ ਜੀ, ਤੁਸੀਂ ਉੱਥੋਂ ਆ ਕੇ ਮੁੜ ਗਏ, ਜਿੱਥੇ ਅਸੀਂ ਮਰ ਰਹੇ ਹਾਂ ਉੱਥੇ ਤੁਸੀਂ ਪਹੁੰਚੇ ਹੀ ਨਹੀਂ, ਤੁਸੀਂ ਆਓ ਸੀਟਾਂ ਵਾਲਾ ਰੋਡ ਤੇ।
ਨਹੀਂ, ਜਿਹੜਾ ਲੈਟਰ ਜਾਰੀ ਹੋਇਆ, ਤੁਸੀਂ ਲੈਟਰ ਪੜ੍ਹਿਆ ਜੀ? ਲੈਟਰ ਦੇ ਵਿੱਚ ਤਾਂ ਸਿੱਧਾ ਪੰਚਾਇਤਾਂ ਨੂੰ ਹੀ ਕਹਤਾ ਤੁਸੀਂ ਆਪ ਸਫਾਈ ਕਰਾਓ।
ਫਿਰ ਜਦੋਂ ਪੰਚਾਇਤਾਂ ਕਰਾਉਣਗੀਆਂ, ਕਿੱਥੋਂ ਜੀ ਪੰਚਾਇਤਾਂ? ਪੰਚਾਇਤਾਂ ਕੋਲੇ ਕੀ ਆ ਕਰਾਉਣ ਨੂੰ? ਪੰਚਾਇਤਾਂ ਦਾ ਪਹਿਲੀ ਵਿਹਲੀ ਕਰ ਦਿੰਦੇ ਨੇ, ਦਫ਼ਤਰਾਂ ਵਾਲੀ ਵਿਹਲੀ ਕਰ ਦਿੰਦੇ ਨੇ, 30% ਤਾਂ ਉਹੀ ਲੈ ਜਾਂਦੇ ਨੇ। ਪੰਚਾਇਤਾਂ ਪਿੰਡ ਦਾ ਕੰਮ ਕਰਾਉਣਗੀਆਂ ਜੀ ਕਿ ਨਾਲਿਆਂ ਦਾ ਕੰਮ ਕਰਾਉਣਗੀਆਂ? ਜਿਹੜੇ ਕਰਾਉਂਦੇ ਹੁੰਦੇ ਨੇ, ਸਰਕਾਰਾਂ ਕਰਾਉਂਦੇ, ਉਹ ਤਾਂ ਕਹਿੰਦੇ ਨੇ ਠੂਠਾ ਚੱਕੀ ਫਿਰਦੇ ਨੇ ਵੀ ਸਾਡੇ ਕੋਲ ਹੈ ਨਹੀਂ ਪੈਸਾ।
ਨਹੀਂ, ਇਸ ਤੋਂ ਪਹਿਲਾਂ ਸਰਕਾਰਾਂ ਰਹੀਆਂ, ਅਕਾਲੀ ਦਲ ਦੀ ਰਹੀ ਆ, ਕਾਂਗਰਸ ਦੀ ਰਹੀ ਆ, ਕੀ ਲੱਗਦਾ ਇਹ ਕਦੇ ਹੋਇਆ?
ਪਹਿਲਾਂ ਜੀ ਪਹਿਲਾਂ ਸਰਦਾਰ ਮੱਖਣ ਸਿੰਘ ਲਾਲਕਾ, ਮੈਨੂੰ ਹੁਣ ਕੋਈ ਅੰਗਰੇਜ਼ ਨਹੀਂ ਕਹਿਣ ਤੋਂ, ਕਿਉਂਕਿ ਮੇਰੇ 19 ਏਕੜ ਜੀਰੀ ਮਰੀ ਹੈ ਜੀ ਇਸ ਵਾਰ। ਮੱਖਣ ਸਿੰਘ ਲਾਲਕਾ ਹਲਕਾ ਇੰਚਾਰਜ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਜੀ। ਉਹ ਸਾਨੂੰ ਕਹਿਣ ਦੀ ਵੀ ਲੋੜ ਨਹੀਂ ਪਈ, ਇੱਕ ਮਹੀਨਾ ਪਹਿਲਾਂ ਸਫਾਈ ਹੋ ਕੇ ਰੈਡੀ ਹੋ ਜਾਂਦੇ, ਸਾਰੇ ਬੰਦੇ ਖੜੇ ਪੁੱਛ ਲਏ। ਉਸ ਤੋਂ ਬਾਅਦ ਆਈ ਹੈ ਸਰਕਾਰ ਕਾਂਗਰਸ ਦੀ, ਸਾਧੂ ਸਿੰਘ ਧਰਮਸੋਤ ਮੰਤਰੀ ਰਹੇ ਨੇ। ਚਲੋ ਹੁੰਦੀ ਤੀ ਲੇਟ, ਪਰ ਜੀਰੀ ਦੇ ਲਾਉਣ ਤੋਂ 5-7 ਦਿਨ ਪਹਿਲੋਂ, 5-7 ਦਿਨ ਪਹਿਲਾਂ ਉਹ ਵੀ ਸਫਾਈ ਪ੍ਰੋਪਰ ਕਰਾਉਂਦੇ ਰਹੇ ਨੇ ਜੀ। ਇਹ ਸਰਕਾਰ ਨੇ ਤਾਂ ਅਸੀਂ ਹੁਣ ਅਸੀਂ ਮਹੀਨੇ ਦੇ ਮਹੀਨੇ ਦੇ ਇਹਨਾਂ ਦੇ ਗੈਲ ਅਸੀਂ ਵੀ ਸਾਨੂੰ ਨਾ ਮਾਰੋ, ਸਾਨੂੰ ਪਤਾ ਸੀ।
ਹੱਥ ਖੜੇ ਕਰਾਤੇ।
ਇੱਕ ਸਾਨੂੰ ਯਾੜ ਕੀ ਦਿੱਤਾ ਨਾਭੇ ਦਾ ਪਾਣੀ, ਜਿਹੜਾ ਉਹ ਜਾਂਦਾ ਸੀ ਗੰਦੇ ਨਾਲੇ ਜੇਲ੍ਹ ਵਾਲੇ 'ਚ, ਉਹ ਲਿਆ ਕੇ ਵੀ ਦਲੱਦੀ ਕੋਲੇ ਪਾਤਾ ਜੀ ਇਹਦੇ ਵਿੱਚ। ਜਿੰਨਾ ਇੱਥੇ ਬਰਸਾਤ ਦਾ ਪਾਣੀ ਆਉਂਦਾ ਸੀ, ਉਹਨਾਂ ਦਾ 24 ਘੰਟੇ ਚੱਲਦਾ ਜੀ। ਹੁਣ ਇਹ ਜਦੋਂ ਬਰਸਾਤ ਆ ਜਾਂਦੀ ਹੈ, ਇਹ ਬਾਹਰ ਹੋ ਜਾਂਦਾ, ਜੀਰੀਆਂ ਤੇ ਨੇ ਮਾਰਨੀ ਨੇ।
ਬਿਲਕੁਲ, ਸਾਡੇ ਨਾਲ ਹੋਰ ਕਿਸਾਨ ਵੀ ਨੇ। ਕੀ ਲੱਗਦਾ ਵੀ ਅਜਿਹਾ ਫਰਮਾਨ ਜਿਹੜਾ ਇੱਕ ਲੈਟਰ ਤੁਸੀਂ ਵੀ ਪੜਿਆ, ਸਭ ਨੇ ਪੜਿਆ ਵੀ ਪੰਚਾਇਤਾਂ ਸਾਫ਼ ਕਰਾਉਣ, ਸਰਕਾਰ ਤਾਂ ਭੱਜ ਗਈ, ਫਿਰ ਸਰਕਾਰ ਕਿੱਥੇ ਆ?
ਸਰਕਾਰ ਦੇ ਤਾਂ ਉਰੇ ਐਮਐਲਏ ਨਹੀਂ ਰਹੇ ਜੀ। ਐਮਐਲਏ ਦੇਵਮਾਨ ਕੈਨੇਡਾ ਫਿਰਦਾ ਜੀ, ਉਹਨੂੰ ਕੀ ਮਤਲਬ ਹੈ ਜੀ? ਕੱਲ ਉਹਦੇ ਭਾਈ ਨੂੰ ਫੋਨ ਕਰਿਆ ਸੀ ਗੁਲਾਬ ਨੂੰ ਜੀ, ਕਹਿੰਦਾ ਪੰਚਾਇਤ ਦੀ ਲਾਈ ਹੋਈ ਮਸ਼ੀਨ ਆ, ਦੇਖ ਲਓ ਤੁਹਾਡੇ ਸਾਹਮਣੇ ਆ ਜੀ, ਕੀ ਕਰ ਰਹੀ ਹੈ ਮਸ਼ੀਨ? ਕੁਛ ਨਹੀਂ ਕਰ ਰਹੀ ਜੀ, ਫਾਰਮੈਲਿਟੀ ਹੈ ਜੀ।
ਇਹ ਤਾਂ ਫਾਰਮੈਲਿਟੀ ਹੈ ਇੱਕ।
ਪੰਚਾਇਤਾਂ ਪਿੰਡ ਦਾ ਵਿਕਾਸ ਕਰਨਗੀਆਂ ਕਿ ਇੱਥੇ ਡਰੋਨ ਸਾਫ਼ ਕਰਾਉਣਗੀਆਂ ਜੀ?
ਤਾਂ ਨੂਨ ਛਿੜਕ ਰਹੇ ਸਾਡੇ ਜ਼ਖਮਾਂ ਤੇ ਜੀ, ਨੂਨ ਨੂਨ ਪਾ ਰਹੇ ਨੇ।
ਅਸੀਂ ਤਾਂ ਸਰਕਾਰ ਤੋਂ ਬਹੁਤ ਦੁਖੀ ਹਾਂ ਜੀ। ਅੱਜ ਤੱਕ ਕਦੇ ਬੁਰੇ ਹਾਲ ਨਹੀਂ ਹੋਏ ਡਰੇਨਾਂ ਦੇ ਜਿਹੜੇ ਇਸ ਵਾਰ ਹੋ ਰਹੇ ਨੇ।
ਨਹੀਂ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਆਲੇ ਦੁਆਲੇ? ਹਾਲੇ ਤਾਂ ਮੀਂਹ ਨਹੀਂ ਪਏ, ਹਾਲੇ ਫਿਰ ਵੀ ਨੁਕਸਾਨ ਹੋ ਗਿਆ।
ਹਜੇ ਤਾਂ ਮੀਂਹ ਹਜੇ ਤਾਂ ਇੱਕ ਪਿਆ ਜੀ, ਨੁਕਸਾਨ ਆ, ਸਾਰੀ ਏਰੀਆ ਮਰ ਗਿਆ ਜੀ, ਦੁਬਾਰੇ ਲਾਇਆ ਜੀ ਦਾ।
ਦੁਬਾਰਾ ਫਿਰ ਲੇਬਰ ਕਹਿੰਦੇ ਜਵਾਬ ਵੀ ਦੇਗੀ ਦੁਬਾਰਾ ਗੰਦੇ ਪਾਣੀ ਕਰਕੇ,
ਲੇਬਰਾਂ ਹੈ ਹੀ ਨਹੀਂ ਜੀ, ਬਾਗੀਆਂ ਲੇਬਰਾਂ ਕਿੱਥੇ ਨੇ? ਬਹੁਤ ਮਹਿੰਗੇ ਭਾਅ ਨਾਲ ਲੇਬਰਾਂ ਲਾਏ ਰਹੇ ਨੇ ਜੀ ਕਿਸਾਨ, ਪਨੀਰੀਆਂ ਲੈ ਕੇ ਹੁਣ ਦੁਬਾਰੇ ਲਾ ਰਹੇ ਨੇ ਜੀ, ਫੇਰ ਮੀਂਹ ਪੈਣ ਨੂੰ ਤਿਆਰ ਨੇ ਜੀ,
ਪਨੀਰੀਆਂ ਨਹੀਂ ਮਿਲ ਰਹੀਆਂ।
ਫਿਰ ਨੁਕਸਾਨ ਹੋ ਸਕਦਾ।
ਬਹੁਤ ਨੁਕਸਾਨ ਹੈ ਜੀ।
ਜਿਹੜੀ ਸਫਾਈ ਹੋ ਰਹੀ ਹੈ ਇਹ ਸੰਤੁਸ਼ਟ ਹੋ ਵੀ ਜੀਸੀਬੀ ਲੱਗ ਰਹੀ ਆ, ਕੀ ਲੱਗਦਾ ਵੀ ਇਹਦੇ ਸਫਾਈ ਹੋ ਜਾਏਗੀ ਇਹਦੇ ਨਾਲ ਪੂਰੀ?
ਦੇਖ ਲਓ ਜੀ,
ਨਹੀਂ, ਇਹਦੇ ਨਾਲ ਕੋਈ ਸਫਾਈ ਨਹੀਂ ਜੀ ਹੁੰਦੀ, ਇਹ ਤਾਂ ਬਸ ਇੱਕ ਜ਼ਾਬਤਾ ਪੂਰਾ ਕਰ ਰਹੇ ਨੇ ਜੀ, ਹੋਰ ਕੁਝ ਨਹੀਂ ਹੈਗਾ ਜੀ।
ਤਾਂ ਫਾਰਮੈਲਿਟੀ ਹੈ।
ਅਸੀਂ ਬਹੁਤ ਦੁਖੀ ਹਾਂ ਜੀ ਸਰਕਾਰ ਤੋਂ।
ਕੀ ਲੱਗਦਾ ਜੀ ਕਿੰਨੀ ਕੁ ਸਫਾਈ ਹੋ ਰਹੀ ਆ? ਸਰਕਾਰਾਂ ਦੀ ਜ਼ਿੰਮੇਵਾਰੀ ਆ ਕਿ ਪੰਚਾਇਤਾਂ ਦੀ ਜ਼ਿੰਮੇਵਾਰੀ ਸੀ? ਪਹਿਲੀ ਵਾਰ ਦੇਖਿਆ ਤਾਂ
ਇਹ ਜੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪੰਚਾਇਤ ਦੀ ਕੋਈ ਜ਼ਿੰਮੇਵਾਰੀ ਨਹੀਂ, ਤਾਂ ਫਾਰਮੈਲਿਟੀ ਹੋ ਰਹੀ ਹੈ ਜੀ ਇੱਕ। ਪਹਿਲਾਂ ਸਾਰੀ ਮਰ ਗਈ, ਦਿਖਾਇਆ ਜੀ ਅਸੀਂ, ਪਹਿਲਾਂ ਵੀ ਖਬਰ ਲੱਗੀ ਹੈ ਜੀ, ਇਹ ਸਾਰਾ ਏਰੀਆ ਮਰ ਚੁੱਕਾ ਤੇ ਹਜੇ ਵੀ ਪਾਣੀ ਖੜਾ ਜੀ। ਪਾਣੀ ਮੰਨ ਲਓ ਮੀਂਹ ਦਾ ਤਾਂ ਮਾੜਾ ਮੋਟਾ ਜਿੰਨਾ ਕੁ ਪਿਆ, ਹਜੇ ਕਿੰਨਾ ਕੁ ਮੀਂਹ ਪਿਆ?
ਹਾਲੇ ਤਾਂ ਪਿਆ ਹੀ ਨਹੀਂ।
ਕੁਛ ਵੀ ਨਹੀਂ ਪਿਆ ਜੀ, ਮੌਨਸੂਨਾਂ ਤਾਂ ਆਉਣੀਆਂ ਨੇ ਹਜੇ। ਇਹਦਾ ਨਾਭੇ ਦਾ ਪਾਣੀ ਪਤਾ ਜੀ, ਇਹਦਾ ਪ੍ਰਬੰਧ ਵੀ ਕਰਨ ਕੋਈ। ਇਹ ਜਿਹੜੇ ਨਾਲੇ ਦੀ ਸਫਾਈ ਨਹੀਂ ਹੋਣੀ ਸੀ ਉਹਦਾ ਤਾਂ ਟੈਂਡਰ ਹੋ ਗਿਆ ਜੀ, ਇਹਦੀ ਕੋਈ ਗੌਰ ਨਹੀਂ ਜੀ। ਇਹਦਾ ਹੁਣ ਪੰਚਾਇਤ ਦੇ ਮੜਤਾ ਜੀ ਕੰਮ ਪੰਚਾਇਤ, ਇਹ ਹੋ ਕੀ ਰਿਹਾ ਦੇਖ ਲਓ ਜੀ।
ਨਹੀਂ, ਇੱਕ ਲੈਟਰ ਜਾਰੀ ਹੋਇਆ ਵੀ ਸਰਕਾਰ ਕਹਿੰਦੀ ਹੈ ਵੀ ਪੰਚਾਇਤਾਂ ਸਾਫ਼ ਕਰਾਉਣ, ਕੀ ਲੱਗਦਾ ਵੀ ਅਜਿਹਾ ਲੈਟਰ ਪਹਿਲਾਂ ਕਦੇ ਜਾਰੀ ਹੋਇਆ?
ਕੋਈ ਜ਼ਿੰਦਗੀ 'ਚ ਨਹੀਂ ਕਦੇ ਹੋਇਆ ਜੀ ਇਹ ਕੰਮ ਜ਼ਿੰਦਗੀ 'ਚ। ਹੁਣ ਮੰਨ ਲਓ ਪਿੰਡ ਦਾ ਪੈਸਾ ਜੀ ਪਿੰਡ ਤੇ ਲੱਗੂਗਾ, ਉਹ ਨਾਲਿਆਂ ਤੇ ਥੋੜ੍ਹਾ ਸਾਫ਼ ਕਰਾਊਗੀ ਜੀ ਪੰਚਾਇਤ।
ਬਿਲਕੁਲ।
ਨਾਲੇ ਦਾ ਕੋਈ ਥੋੜ੍ਹਾ ਜਿਹਾ ਡਿਊਟੀ ਬਣਦੀ ਪੰਚਾਇਤ ਦੀ, ਇਹ ਤਾਂ ਇੱਕ ਫਸੀ ਹੋਈ ਆ ਪੰਚਾਇਤ, ਉਹਦਾ ਹੁਣ ਕਰਨਗੇ ਜੀ।
ਨਹੀਂ, ਪੰਜਾਬ ਦੀ ਸਰਕਾਰ ਮੌਜੂਦਾ ਕਹਿੰਦੀ ਹੈ ਵੀ ਕਿਸਾਨਾਂ ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਸਾਡੇ ਨਾਲ ਨੇ, ਕਿਸਾਨਾਂ ਨੇ ਸਾਡਾ, ਅਸੀਂ ਕਿਸਾਨ ਦੇ ਨਾਲ ਆ। ਲੱਗਦਾ ਵੀ ਕਿਸਾਨਾਂ ਦੀ ਕੋਈ ਬਾਂਹ ਫੜੀ ਹੈ?
ਸਾਡੀ ਜੀ ਮੇਰੀ ਗੱਲ ਸੁਣੋ, ਅਸੀਂ ਐਮਐਲਏ ਦਫ਼ਤਰ ਗਏ, ਸਰਪੰਚ ਸਾਹਿਬ ਦੀ, ਸਾਬਕਾ ਸਰਪੰਚ ਨੇ ਚਾਚਾ ਜੀ, ਚੀਪ ਨਾਲ ਵੀ ਗੱਲ ਕਰਾਈ, ਕਹਿੰਦੇ ਜੀ ਅਸੀਂ ਮਸ਼ੀਨ ਇੱਕ ਪਟਿਆਲੇ ਨੂੰ ਦਿੱਤੀ, ਇੱਕ ਨਾਭੇ ਨੂੰ ਦਿੱਤੀ, ਸਾਡੇ ਕੋਲੇ ਹਾਲੇ ਤੱਕ ਕੋਈ ਮਸ਼ੀਨ ਨਹੀਂ ਪਹੁੰਚੀ ਜੀ।
ਇਹ ਆਪਣੇ ਤੌਰ ਤੇ ਕਰਾ ਰਹੇ ਹੋ?
ਇਹ ਤਾਂ ਪੰਚਾਇਤ ਕਰਾ ਰਹੀ ਹੈ ਜੀ, ਐਸਡੀਐਮ ਨਾਲ ਸਾਡੀ 5-6 ਦਿਨ ਲਗਾਤਾਰ।
ਨਹੀਂ, ਜਿਹੜੇ ਪੈਸੇ ਲੱਗ ਰਹੇ ਨੇ ਫਿਰ ਪਿੰਡ ਦਾ ਵਿਕਾਸ ਕਿਵੇਂ ਕਰਾਉਂਗੇ? ਗਲੀਆਂ ਨਾਲੀਆਂ ਕੋਈ ਹੋਰ?
ਵਿਕਾਸ ਕੀ ਹੋਣਾ ਜੀ ਫਿਰ? ਵਿਕਾਸ ਕੀ ਹੋਊਗਾ? ਪੈਸਾ ਤਾਂ ਇੱਥੇ ਇਨਵੈਸਟ ਹੋ ਜਾਊਗਾ ਜੀ।
ਲੋਰੀ ਨਿਬੜ ਜੂ, ਦਾ ਨਿਬੜ ਜੂ ਆ ਜੀ।
ਇਨਵੈਸਟ ਵੀ ਇਹ ਤਾਂ ਜਾਬਤਾ ਜੀ, ਇਹ ਬਿੱਲ ਪੈਣੇ ਨੇ, ਪੈ ਜਾਣਗੇ ਜੀ। ਇਹ ਕੀ ਨਾਲੇ ਦੀ ਸਫਾਈ? ਇਹ ਤਾਂ ਲੇਬਰ ਖੰਨੇ ਵਾਲਾ ਹੋਇਆ ਜੀ ਨਾਲਾ ਸਾਹਿਬ, ਸਾਡੇ ਕੋਲ ਹੈ ਸੀ ਧੂਰੀ ਵਾਲੀ, ਵੀ ਲੇਬਰ ਨਾਲ ਲੱਗੂ ਜੀ, ਜੇਸੀਬੀ ਤਾਂ ਤਾਂ ਕੰਮ ਕਰੂ, ਇਹ ਤਾਂ ਪੋਪਲਾਈਨ ਦਾ ਕੰਮ ਆ ਜੀ।
ਪੋਪਲਾਈਨ ਦਾ ਕੰਮ।
ਪੋਪਲਾਈਨ ਦਾ ਕੰਮ ਆ ਜੀ। ਇਹਦਾ 3 ਫੁੱਟ ਵੀ ਨਹੀਂ ਸਫਾਈ ਹੋ ਰਹੀ ਜੀ, 2 ਫੁੱਟ ਵੀ ਨਹੀਂ ਹੋ ਰਹੀ ਜੀ ਤੁਹਾਡੇ ਸਾਹਮਣੇ।
ਬਿਲਕੁਲ ਬਿਲਕੁਲ, ਜਿਹੜੇ ਨਾਭੇ ਦੇ ਕਿਸਾਨ ਨੇ ਸਰਕਾਰ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ ਇਹਨਾਂ ਮਾਨਸੂਨ ਤੋਂ ਪਹਿਲਾਂ ਹੀ ਡਰੇਨੇਜ ਦੀ ਸਫਾਈ ਨੂੰ ਲੈ ਕੇ। PTC news ਵੱਲੋਂ ਲਗਾਤਾਰ ਨਾਭੇ ਦੇ ਹਰ ਡਰੇਨੇਜ ਦੀ ਜਿਹੜੀ ਸਫਾਈ ਨੂੰ ਲੈ ਕੇ ਖਬਰ ਨਸ਼ਰ ਕੀਤੀ ਜਾ ਰਹੀ ਹੈ। ਕਿਸਾਨਾਂ ਦੀ ਜਿਹੜੀ ਸਮੱਸਿਆ ਉਹ ਸਰਕਾਰ ਤੱਕ ਪਹੁੰਚਾਈ ਹੈ। ਇਹ ਨਹੀਂ ਸਰਕਾਰ ਤੱਕ ਨਹੀਂ ਪਹੁੰਚ ਰਹੀ, ਸਰਕਾਰ ਤੱਕ ਪਹੁੰਚ ਰਹੀ ਹੈ, ਪਰ ਸਰਕਾਰ ਲੱਗਦਾ ਬੇਬਸ ਹੈ, ਕਿਉਂਕਿ ਸਰਕਾਰ ਦਾ ਖਜ਼ਾਨਾ ਖਾਲੀ ਹੈ। ਕੋਈ ਕਹੇ ਜਾਂ ਨਾ ਕਹੇ, ਸਰਕਾਰ ਦਾ ਖਜ਼ਾਨਾ ਖਾਲੀ ਹੈ, ਜਿਸ ਕਰਕੇ ਇਸ ਵਾਰ ਡਰੇਨੇਜ ਲਈ ਜਿਹੜੀ ਸਰਕਾਰ ਨੇ nabha ਵਿਖੇ ਖਾਸ ਤੌਰ ਤੇ ਕੋਈ ਪੈਸਾ ਜਾਰੀ ਨਹੀਂ ਕੀਤਾ, ਜਿਸ ਕਰਕੇ ਇੱਕ ਨਵਾਂ ਲੈਟਰ ਜ਼ਰੂਰ ਜਾਰੀ ਹੋ ਗਿਆ ਸਰਕਾਰ ਵੱਲੋਂ, ਸਰਕਾਰੀ ਅਧਿਕਾਰੀਆਂ ਵੱਲੋਂ ਵੀ ਜਿਹੜੇ ਇੱਥੇ ਦੀ ਪੰਚਾਇਤਾਂ ਨੇ, ਤਕਰੀਬਨ 2 ਦਰਜਨ ਪੰਚਾਇਤਾਂ ਨੂੰ ਫਰਮਾਨ ਜਾਰੀ ਹੋਇਆ ਵੀ ਆਪਣੇ ਫੰਡ ਦੇ ਵਿੱਚੋਂ ਜੇਸੀਬੀ ਲਗਾ ਕੇ, ਫੋਗਲਾਈਨ ਲਗਾ ਕੇ ਇਹਨਾਂ ਡਰੇਨੇਜ ਦੀ ਸਫਾਈ ਕਰਾਈ ਜਾਵੇ। ਲੇਕਿਨ ਜੋ ਕਿਸਾਨ ਨੇ ਉਹ ਨਾਖੁਸ਼ ਨੇ, ਕਿਉਂਕਿ ਇਹ ਸਫਾਈ ਵੀ ਚੰਗੀ ਤਰ੍ਹਾਂ ਨਹੀਂ ਹੋ ਰਹੀ, ਜੇਸੀਬੀ ਨਾਲ ਸਫਾਈ ਸੰਭਵ ਨਹੀਂ। ਵਿਭਾਗ ਆਪਣੀ ਮਸ਼ੀਨਰੀ ਨਾਲ ਜਿਹੜੇ ਜਿਹੜੇ ਦਾਅਵੇ ਸਰਕਾਰ ਅਤੇ ਇੱਥੋਂ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਕਰ ਰਹੇ ਨੇ ਵੀ ਮਸ਼ੀਨਰੀ ਉੱਥੋਂ ਚੱਲ ਗਈ ਤੇ ਇੱਥੇ ਪਹੁੰਚ ਚੁੱਕੀ ਹੈ, ਉਹ ਮਸ਼ੀਨਰੀ ਕਿੱਥੇ ਪਹੁੰਚ ਗਈ ਹਾਲੇ ਤੱਕ ਕਿਸੇ ਨੂੰ ਨਹੀਂ ਪਤਾ। ਤੇ ਹੁਣ ਕਿਸਾਨ ਸਰਕਾਰ ਤੋਂ ਸਵਾਲ ਕਰ ਰਹੇ ਨੇ ਵੀ ਸਫਾਈ ਦੀ ਜ਼ਿੰਮੇਵਾਰੀ ਤੁਹਾਡੀ ਹੈ। Sanjeev Kumar, PTC news, Nabha.